ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਤਿੰਨ ਚਾਰ ਨੁਕਤਿਆਂ 'ਤੇ ਗੱਲ ਕਰਨੀ। ਕਿਰਪਾ ਕਰਕੇ ਥੋੜ੍ਹੀ ਜਿਹੀ ਜਾਣਕਾਰੀ ਸੁਣਨ ਦੀ ਖੇਚਲ ਕਰਿਆ ਜੇ, 5-4 ਮਿੰਟ 'ਚ ਆਪਾਂ ਗੱਲ ਨਿਬੇੜ ਦੇਣੀ ਆ। ਅਤੇ ਤਿੰਨ ਚਾਰ ਨੁਕਤਿਆਂ 'ਤੇ ਆਪਾਂ ਗੱਲ ਕਰਨੀ। ਇੱਕ ਤਾਂ PBW 826 PAU Ludhiana ਦੀ ਜਿਹੜੀ ਕਿਸਮ ਨਵੀਂ ਸੀ, ਐਤਕੀ ਕਾਫੀ ਰਕਬੇ 'ਚ ਲੱਗੀ ਸੀ, ਉਹਦੇ ਬਾਰੇ ਕੀ ਰਿਵਿਊ ਆ। ਦੂਸਰੀ ਗੱਲ, ਕਣਕ ਦਾ ਜਦੋਂ ਝਾੜ ਬਾਰੇ ਕਈ ਕਿਸਾਨ ਵੀਰ, ਹੁਣ ਸੋਸ਼ਲ ਮੀਡੀਆ 'ਤੇ ਕਾਫੀ ਇਹ ਚਰਚਾ ਹੁੰਦੀ ਹੈ ਝਾੜ ਬਾਰੇ, ਕੋਈ ਵੱਧ ਦੱਸ ਦਿੰਦਾ ਤਾਂ ਉਦੋਂ ਕਹਿ ਦਿੰਦੇ, ਕਈ ਕਿਸਾਨ ਵੀ ਕਹਿੰਦੇ ਝਾੜ ਠੇਕਾ ਬਾਜੂ, ਝਾੜ ਵੱਧ ਨਾ ਦੱਸੋ, ਕੋਈ ਘੱਟ ਦੱਸੀ ਜਾਂਦਾ, ਕੋਈ ਕਹਿ ਦਿੰਦਾ ਕਿ ਇਹ ਝਾੜ ਆ ਜਿਹੜਾ ਹੈਗਾ ਸਹੀ ਨਾ ਦੱਸੋ। ਗੱਲਾਂ ਬਾਤਾਂ ਮਤਲਬ ਸੋਸ਼ਲ ਮੀਡੀਆ ਨਾ ਥੋੜ੍ਹਾ ਜਿਹਾ, ਜਿਵੇਂ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਸੋਸ਼ਲ ਮੀਡੀਆ ਜਿਹੜਾ ਚਲਾਉਣਾ ਜਾਂ ਸਮਝਣਾ ਇਹ ਬੜੀ ਸਮਝਦਾਰੀ ਵਾਲਾ ਕੰਮ ਹੁੰਦਾ। ਅਤੇ ਇੱਕ ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ, ਜਿਵੇਂ ਝਾੜ ਬਾਰੇ ਨਵੀਂ ਕਿਸਮ ਬਾਰੇ ਕੋਈ ਗੱਲ ਕਰਦਾ, ਉਹ ਕਹਿੰਦੇ ਜੀ ਆਪਣਾ ਬੀਜਾਂ ਦੀਆਂ ਮਸ਼ਹੂਰੀਆਂ ਜਿਹੜੀਆਂ ਹੈਗੀਆਂ, ਕਿਉਂਕਿ ਸੋਸ਼ਲ ਮੀਡੀਆ 'ਤੇ ਹੁਣ ਵੀਡੀਓ ਵੱਖਰੀਆਂ ਵੱਖਰੀਆਂ ਆ ਰਹੀਆਂ ਨੇ ਅਤੇ ਵੀ ਨਵੀਂ ਕਿਸਮ ਦਾ ਝਾੜ ਤਾਂ ਵੱਧ ਦੱਸਿਆ ਜਾਂਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਨਾ ਭੁੱਲਿਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਪਹਿਲੀ ਗੱਲ, PBW 826 ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਪੂਰੀ ਟੌਪ ਦੀ ਕਿਸਮ, ਲੇਟੈਸਟ ਵੈਰਾਈਟੀ PAU Ludhiana ਵੱਲੋਂ ਜਿਹੜੀ ਬਰੀਡ ਕੀਤੀ ਗਈ ਸੀ, ਜਿਹੜੀ ਨਾਰਥ ਇੰਡੀਆ ਦੇ ਵਿੱਚ, ਆਪਣੇ ਨਹੀਂ ਇਕੱਲੇ ਪੰਜਾਬ, ਹਰਿਆਣਾ, ਰਾਜਸਥਾਨ, UP, Uttarakhand ਦੇ ਕੁਛ ਪਾਰਟ, ਜਿੱਥੇ ਜਿੱਥੇ ਵੀ ਜਿਹੜੀ ਕਣਕ ਦੀ ਖੇਤੀ ਨਾਰਥ ਇੰਡੀਆ 'ਚ ਹੁੰਦੀ, ਉੱਥੇ ਸਾਰੇ ਕਿਤੇ ਅਡੈਪਟਿਵ ਟਰਾਇਲ ਲੱਗੇ ਸੀ ਅਤੇ ਬਹੁਤ ਵਧੀਆ ਕਿਸਮ ਰਿਲੀਜ਼ ਕੀਤੀ ਗਈ ਸੀ। ਅਤੇ PAU Ludhiana ਵੱਲੋਂ ਪਿਛਲੀ ਵਾਰ ਬੀਜ ਵੀ ਵੰਡਿਆ ਗਿਆ। ਪਿਛਲੀ ਵਾਰ ਕਿਸਾਨ ਵੀਰਾਂ ਨੇ ਬੜਾ ਜਿਹੜਾ ਹੈਗਾ ਭੀੜ ਦੇ ਵਿੱਚ ਖੜ੍ਹ ਖੜ੍ਹ ਬੀਜ ਲਿਆ, ਬਠਿੰਡੇ ਜਿਹੜਾ ਹੈਗਾ ਇੱਕ ਦੂਜੇ ਦੇ ਉੱਪਰੋਂ ਦੀ ਹੋ ਕੇ ਬੀਜ ਲਿਆ, ਕਈ ਕਿਸਾਨ ਵੀਰਾਂ ਨੂੰ ਨਹੀਂ ਮਿਲਿਆ। ਅਤੇ ਉਦੋਂ ਵੀ ਬੇਨਤੀਆਂ ਕੀਤੀਆਂ ਸੀ ਕਿ ਨਵਾਂ ਬੀਜ ਜਿੰਨਾ ਮਿਲਦਾ ਉਨਾ ਹੀ ਲਾਉਣਾ ਚਾਹੀਦਾ, ਥੋੜ੍ਹੇ ਰਕਬੇ 'ਚ ਲਾਓ, ਨਾਲੇ ਤੁਹਾਨੂੰ ਤਜਰਬਾ ਹੋ ਜਾਂਦਾ, ਨਾਲੇ ਤੁਹਾਡਾ ਬੀਜ ਮਲਟੀਪਲਾਈ ਹੋ ਜਾਂਦਾ। ਫਿਰ ਕਿਸਾਨ ਵੀਰਾਂ ਨੇ ਕੀ ਕੀਤਾ, ਅੰਦਰੋਂ ਬੀਜ ਨਹੀਂ ਮਿਲਿਆ, ਫਿਰ ਬਾਹਰੋਂ ਕਿਤੋਂ ਪ੍ਰਾਈਵੇਟ ਤੋਂ ਲੈ ਲੈਂਦੇ ਜਾਂ ਹੋਰ, ਮਤਲਬ ਕੋਸ਼ਿਸ਼ ਹੁੰਦੀ ਹੈ ਕਿ ਪਹਿਲੇ ਸਾਲ ਹੀ ਅਸੀਂ ਸਾਰਾ ਰਕਬਾ ਲਾ ਦਈਏ। ਉੱਥੇ ਆਪਣਾ ਕਿਸਮ ਦੇ ਵਿੱਚ ਨਾ, ਨਵੀਂ ਕਿਸਮ ਆ, ਘੱਟ ਰਕਬਾ ਲਾਓ, ਆਪਦਾ ਤਜਰਬਾ ਕਰੋ, ਅਗਲੇ ਸਾਲ ਬੀਜ ਵਧਾ ਲਓ। ਕਿਸਮ ਬਿਲਕੁਲ ਮਾੜੀ ਨਹੀਂ, PBW 826 ਆ, ਆਉਣ ਵਾਲੇ ਸਾਲਾਂ ਦੇ ਵਿੱਚ ਟੌਪ ਦੀ ਕਿਸਮ ਇਹ ਰਹਿਣੀ ਆ ਅਤੇ ਕਾਫੀ ਰਕਬਾ ਇਹਦੇ ਅੰਡਰ ਅਗਲੇ ਸਾਲ ਵੀ ਲੱਗੂਗਾ, ਇਹ ਨੋਟ ਕਰ ਲਓ। ਪੂਰਾ ਵਧੀਆ ਝਾੜ ਆ ਰਿਹਾ, ਪੂਰੀ ਵਧੀਆ ਕਿਸਮ ਆ, ਪਰ ਨਵੰਬਰ ਦਾ ਪਹਿਲਾ ਪੰਦਰਵਾੜਾ ਜਾਂ 20 ਨਵੰਬਰ ਤਾਈਂ ਇਹਦੀ ਜਿਹੜੀ ਬਿਜਾਈ ਕਰੋ। ਲਾਉਣ 'ਚ ਬਿਜਾਈ 'ਚ ਕਾਹਲੀ ਨਾ ਕਰੋ ਕਿ ਆਪਾਂ 20 ਅਕਤੂਬਰ ਨੂੰ ਬੀਜ ਦਈਏ, 22 ਨੂੰ ਬੀਜ ਦਈਏ, 25 ਨੂੰ ਬੀਜ ਦਈਏ। ਥੋੜ੍ਹਾ ਜਿਹਾ ਲੇਟ ਕਰਨ ਦੀ ਕੋਸ਼ਿਸ਼ ਕਰੋ ਅਤੇ ਬਹੁਤ ਵਧੀਆ ਕਿਸਮ ਆ, ਕਿਉਂਕਿ ਇਹ ਥੋੜ੍ਹਾ ਜਿਹਾ ਦੂਜੀਆਂ ਕਿਸਮਾਂ ਤੋਂ ਘੱਟ ਸਮਾਂ ਵੀ ਲੈਂਦੀ ਆ। ਜਿਹਦੇ ਕੋਲ ਬੀਜ ਹੈਗਾ ਆਪਦਾ ਰੱਖੋ। ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਸੀ, ਪੀ ਐਲ ਤੋਂ ਬੀਜ ਲੈ ਕੇ ਆਪਦੇ ਰਿਵਿਊ ਵੀ ਦਿਓ। ਪਾਸ ਕਿਸਮ ਹੁੰਦੀ ਹੈ, ਜਿਵੇਂ 10 ਕਿਸਾਨਾਂ ਨੇ ਲਾਈ, ਉਹ 'ਚੋਂ 6 ਕਿਸਾਨ ਜੇ ਕਹਿੰਦੇ ਕਿ ਸਾਡੇ ਪਾਸ ਆ, ਤਾਂ ਦੂਸਰੇ 4 ਕਿਸਾਨ ਵੀਰ ਆਪਦੀ ਜ਼ਮੀਨ ਦੀ ਕਿਸਮ, ਆਪਦੀ ਬਿਜਾਈ ਦੇ ਤਰੀਕੇ, ਬੀਜ ਦੀ ਮਾਤਰਾ ਜਾਂ ਕਿੱਥੇ ਕਮੀ ਰਹਿ ਗਈ ਉਹ ਦੇਖੋ। ਜੇ 10 'ਚੋਂ 6-7 ਕਿਸਾਨ ਕਹਿਣਗੇ ਵੀ ਕਿਸਮ ਨਹੀਂ, ਸਾਡੇ ਝਾੜ ਘਟਿਆ, ਫਿਰ ਆਪਾਂ ਕਹਿ ਸਕਦੇ ਹੁੰਦੇ, ਪਰ ਜ਼ਿਆਦਾਤਰ ਕਿਸਾਨ ਵੀਰਾਂ ਦੇ ਰਿਵਿਊ ਬਹੁਤ ਵਧੀਆ, 826 ਕਿਸਮ ਕਾਮਯਾਬ ਆ।
ਅਗਲੀ ਗੱਲ, ਝਾੜ ਬਾਰੇ ਜਦੋਂ ਗੱਲਬਾਤ ਹੁੰਦੀ ਹੈ, ਝਾੜ ਜੀ ਵੱਧ ਦੱਸਤਾ ਜੀ ਠੇਕਾ ਵੱਧ। ਅੱਗੇ ਵੀ ਮੈਂ ਬੇਨਤੀ ਕਰਦਾ ਹੁੰਦਾ, ਠੇਕਾ ਵਧਣ ਨੂੰ ਇਹ ਕਿਹੜਾ ਕਿਤੋਂ ਆਪਾਂ ਦੁਕਾਨ ਤੋਂ ਲੈਣ ਜਾਂਦੇ ਚੀਜ਼ ਵੀ ਮਹਿੰਗੀ ਹੋ ਜੂਗੀ। ਠੇਕਾ ਦੇਖੋ, ਜਿਹੜੇ ਕਿਸਾਨ ਵੀਰਾਂ ਨੇ ਠੇਕਾ ਲੈਣਾ ਹੁੰਦਾ, ਪਿੰਡਾਂ 'ਚ ਆਪਾਂ ਰਹਿੰਦੇ ਹਾਂ ਅਤੇ ਉਹ ਦੇਖੀਦਾ ਕਿ ਰੇਟ ਆਪਾਂ ਇੱਕ ਦੂਜੇ ਤੋਂ ਵੱਧ ਕੇ ਕਈ ਵਾਰ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਬੇਨਤੀ ਆ, ਠੇਕਾ ਜਿੰਨਾ ਕਿਸਾਨ ਵੀਰਾਂ ਨੇ ਠੇਕੇ 'ਤੇ ਜ਼ਮੀਨ ਲੈਣੀ ਆ, ਕਿਉਂਕਿ ਠੇਕੇ 'ਤੇ ਜ਼ਮੀਨ ਦੇਣ ਵਾਲੇ ਘੱਟ ਵਧਾਉਂਦੇ ਹੁੰਦੇ, ਲੈਣ ਵਾਲੇ ਇੱਕ ਦੂਜੇ ਤੋਂ ਥੋੜ੍ਹਾ ਜਿਹਾ ਰਕਬੇ ਦੀ ਆਪਾਂ ਨੂੰ ਐਂ ਹੁੰਦਾ ਕਿ ਰਕਬਾ ਵੱਧ ਮਿਲ ਜੇ। ਇਹ ਆਪਣੇ ਕੰਟਰੋਲ 'ਚ ਆ, ਆਪਾਂ ਇਹਨੂੰ ਕਾਬੂ ਕਰ ਸਕਦੇ ਹਾਂ। ਆਪਦੇ ਆਪ ਠੇਕਾ ਨਹੀਂ ਵੱਧਦਾ ਹੁੰਦਾ, ਜੇ ਵਧਾਵਾਂਗੇ ਤਾਂ ਵਧੂਗਾ, ਨਹੀਂ ਨਹੀਂ ਵਧੂਗਾ। ਤੀਸਰੀ ਗੱਲ, ਜਿਵੇਂ ਹੁਣ ਝਾੜ ਨਾਲ ਹੀ ਇਹ ਰਿਲੇਟਡ ਆ। ਝਾੜ ਕਿਸੇ ਨੇ ਕਹਿ ਤਾ ਜੀ ਮੇਰੇ 26 ਕੁਇੰਟਲ ਹੋ ਗਈ, ਫਰਜ਼ ਕਰ ਲਓ 826 ਜਾਂ 327 ਕਹਿ ਤੀ ਜਾਂ ਜਿਹੜੀ ਨਵੀਂ ਕਿਸਮ ਕੋਈ ਆਈ, ਤਾਂ ਜੀ ਇਹਦੀ ਜਿਹੜੀ ਹੈਗੀ ਆ ਮਸ਼ਹੂਰੀ ਹੈ। ਬਿਲਕੁਲ ਨਹੀਂ, ਨਵੀਆਂ ਕਿਸਮਾਂ ਦੇ ਝਾੜ ਬਹੁਤ ਵਧੀਆ ਨੇ, ਟੋਪ ਦੀਆਂ ਕਿਸਮਾਂ ਨੇ। ਸੋਸ਼ਲ ਮੀਡੀਆ 'ਤੇ ਤੁਹਾਨੂੰ ਮਸ਼ਹੂਰੀਆਂ ਵੀ ਮਿਲਣਗੀਆਂ, ਕਿਉਂਕਿ ਜਿਹਨੇ ਵਪਾਰ ਕਰਨਾ, ਜਿਹਨੇ ਕੋਈ ਬੀਜ ਵੇਚਣਾ, ਉਹਨੇ ਬੀਜ ਦੀ ਮਸ਼ਹੂਰੀ ਕਰਨੀ ਹੈ। ਜਿਹੜੀ ਸੰਸਥਾ ਨੇ ਬੀਜ ਪੈਦਾ ਕੀਤਾ, ਉਹਨੇ ਤੁਹਾਨੂੰ ਜਿਹੜੇ ਉਹਦੇ ਟੈਕਨੀਕਲ ਨੁਕਤੇ ਦੱਸਣੇ ਨੇ, ਇੰਨਾ ਝਾੜ ਇੰਨੇ ਸਮੇਂ 'ਚ ਹੁੰਦੀ ਆ, ਆਪਦਾ ਲਾਓ, ਦੇਖੋ, ਪਰਖੋ ਅਤੇ ਵਰਾਇਟੀ ਬੀਜੋ। ਕੋਈ ਤੁਹਾਨੂੰ ਨਹੀਂ ਕਹਿੰਦਾ ਕਿ ਤੁਸੀਂ ਆਪਦੀ ਵਰਾਇਟੀ ਜਿਹੜੀ ਹੈਗੀ ਸਾਡੇ ਤੋਂ ਵੱਧ ਰਕਬੇ ਦੇ ਵਿੱਚ ਬੀਜਣ ਵਾਸਤੇ ਖਰੀਦੋ ਜਾਂ ਮਹਿੰਗੀ ਖਰੀਦੋ। ਮੈਂ ਵੀ ਤੁਹਾਨੂੰ ਬੇਨਤੀ ਹਰ ਸਾਲ ਕਰੀਦੀ ਆ, ਨਵੀਂ ਕਿਸਮ ਜਿਹੜੀ ਸੰਸਥਾ ਨੇ ਖੋਜ ਕੀਤੀ ਆ ਉੱਥੋਂ ਲੈ ਕੇ ਬੀਜੋ। ਜ਼ਿਆਦਾ ਰਕਬਾ ਪਹਿਲੇ ਸਾਲ ਨਵੀਂ ਕਿਸਮ ਹੇਠ ਨਾ ਲਿਆਓ, ਮਹਿੰਗਾ ਬੀਜ ਕੇ ਇੱਧਰੋਂ ਉੱਧਰੋਂ ਖਰੀਦਣ ਦੀ ਕੋਸ਼ਿਸ਼ ਨਾ ਕਰੋ ਅਤੇ ਦੇਖ ਪਰਖ ਕੇ ਫੇਰ ਹੀ ਕਰੋ। ਠੀਕ ਹੈ, ਸੋਸ਼ਲ ਮੀਡੀਆ 'ਤੇ ਤੁਹਾਨੂੰ ਵਾਧੂ ਦੇਖਣ ਨੂੰ ਮਿਲਣਗੀਆਂ, ਵੀਡੀਓ ਮਿਲ ਜਾਣਗੀਆਂ, ਫੋਟੋਆਂ ਮਿਲ ਜਾਣਗੀਆਂ, ਕਮੈਂਟ ਮਿਲ ਜਾਣਗੇ, ਦੇਖੋ ਅਤੇ ਛੱਡੋ। ਇਹ ਤਾਂ ਕੋਈ ਐਂ ਨਹੀਂ ਹੁੰਦਾ ਕਿ ਆਪਾਂ ਨੂੰ ਕੋਈ ਧੱਕਾ ਜਾਂ ਆਪਣੇ ਤੋਂ ਰਿਹਾ ਹੀ ਨਹੀਂ ਜਾਂਦਾ ਵੀ ਆਪਾਂ ਜਿਹੜਾ ਹੈਗਾ ਬੀਜ ਇਹ ਖਰੀਦ ਖਰੀਦ ਕੇ ਬੀਜਣਾ ਨਵੀਂ ਕਿਸਮ। ਸੋ ਇਹ ਆ, ਝਾੜ ਬਾਰੇ ਚਰਚਾ ਹੋਣੀ ਚਾਹੀਦੀ ਹੈ, ਤਕਨੀਕੀ ਨੁਕਤਿਆਂ ਬਾਰੇ ਚਰਚਾ ਹੋਣੀ ਚਾਹੀਦੀ ਕਿ ਕਿਹੜੀ ਕਿਸਮ ਦਾ ਕਿਵੇਂ ਝਾੜ ਆ, ਤੁਸੀਂ ਕਿੰਨਾ ਬੀਜ ਲਿਆ। ਹਰੇਕ ਕਿਸਾਨ ਵੀਰ ਇੱਕ ਦੂਜੇ ਨਾਲ ਇਹਦੀ ਗੱਲਬਾਤ ਕਰੋ। ਮੇਰੀ ਵੀ ਕੋਸ਼ਿਸ਼ ਇਹੀ ਹੁੰਦੀ ਕਿ ਕਿਸਾਨਾਂ ਤੋਂ ਰਿਵਿਊ ਲੈ ਕੇ ਉਹਦੇ ਬਾਰੇ ਤੁਹਾਡੇ ਨਾਲ ਵੀ ਗੱਲਬਾਤ ਜਿਹੜੇ ਕਰਦੇ ਰਹੀਏ। ਇੰਨੀਆਂ ਕੁ ਬੇਨਤੀਆਂ ਸੀਗੀਆਂ, ਹੋਰ ਸਵਾਲ ਸੁਝਾਅ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।